ਪਿੰਡ ਪਲਾਸੋਰ ਦੇ ਲੋਕਾਂ ਨੇ ਖੋਲ੍ਹਿਆ ਐਮਐਲਏ ਦਲਵੀਰ ਸਿੰਘ ਗੋਲਡੀ ਖਿਲਾਫ ਮੋਰਚਾ ਅਤੇ ਕਿਹਾ ਕਿ ਸਾਡੇ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਦਖਲ ਅੰਦਾਜ਼ੀ ਕਰ ਰਹੇ ਹਨ, ਜੋ ਸਾਨੂੰ ਮਨਜ਼ੂਰ ਨਹੀਂ ਪਿੰਡ ਵਾਲਿਆਂ ਨੂੰ। ਇਸ ਮਸਲੇ ਤੇ ਜਦੋਂ ਐਮਐਲਏ ਦਲਵੀਰ ਸਿੰਘ ਗੋਲਡੀ ਨਾਲ ਗੱਲਬਾਤ ਕੀਤੀ ਗਈ ਤੇ ਗੋਲਡੀ ਜੀ ਨੇ ਕਿਹਾ ਕਿ ਮੇਰਾ ਇਸ ਮਸਲੇ ਵਿੱਚ ਕੋਈ ਸੰਬੰਧ ਨਹੀਂ, ਇਹ ਮਸਲਾ ਪਿੰਡ ਵਾਲਿਆਂ ਦਾ ਹੈ ਅਤੇ ਮੇਰੇ ਉੱਪਰ ਝੂਠੇ ਦੋਸ਼ ਲਗਾਏ ਗਏ ਹਨ। CCP news ਤੋਂ ਸੁਖਵਿੰਦਰ ਸਿੰਘ ਧਰਮਵੀਰ ਦੀ ਰਿਪੋਰਟ, ਧੂਰੀ।
ਪਿੰਡ ਆ ਜੀ, ਤੇ ਜਿਹੜੇ ਅਸੀਂ ਚੋਣ ਕਰੀ ਦੀ ਲੋਹੜੀ ਵਾਲੇ ਦਿਨ ਚੋਣ ਕਰੀ ਆ, ਤੇ ਅਸੀਂ ਜਥੇਦਾਰ ਗੁਰਮੇਲ ਸਿੰਘ ਬਣਾਇਆ ਸਾਰੇ ਪਿੰਡ ਨੇ, ਪੰਚਾਇਤ ਦੀ ਵਿੱਚ ਵੀ ਦੀ ਸਹਿਮਤੀ, ਠੀਕ ਹੈ ਨਾ ਗੱਲ। ਇਹ ਜਿਹੜਾ ਗੋਲਡੀ ਖੰਗੂੜਾ ਸਾਡਾ ਐਮਐਲਏ, ਅਸੀਂ ਜਿਤਾਇਆ ਵੋਟਾਂ ਪਾ ਕੇ। ਮੇਰੀ ਲੰਡੀ ਜੀਪ ਲੱਗੀ ਹੁੰਦੀ ਸੀ, ਗੋਲਡੀ ਦੇਖ ਲਿਆ ਆਪਦੀ ਵੀਡੀਓ 'ਚ, ਉਹਦੇ ਪਿੱਛੇ ਮੈਂ ਜੀਪ ਤੜਾਈ ਆ ਗੋਲਡੀ ਪਿੱਛੇ। ਅੱਜ ਸਾਡੇ ਉਹ ਚਾਰ ਬੰਦਿਆਂ ਪਿੱਛੇ ਗੋਲਡੀ ਲੱਗਿਆ ਫਿਰਦਾ, 500 ਵੋਟ ਖਰਾਬ ਕਰ ਰਿਹਾ। ਸਿੱਧੀ ਗੱਲ ਕਹਿਣੇ ਆ, ਕਾਂਗਰਸ ਨੂੰ ਵੋਟਾਂ ਪਾਈਆਂ ਨੇ ਅਸੀਂ ਨੇ, ਉਹ ਚਾਰ ਬੰਦਿਆਂ ਪਿੱਛੇ ਲੱਗਿਆ ਫਿਰਦਾਗਾ। ਸਾਡੀ ਇਹ ਚਾਬੀਆਂ ਦਬਾ ਦੇ ਗੋਲਡੀ ਖੰਗੂੜਾ, ਨਹੀਂ ਫਿਰ ਉਹਨੂੰ ਵੋਟਾਂ ਦਾ ਹੋਰ ਨੁਕਸਾਨ ਹੋਊਗਾ, ਜ਼ਿਆਦਾ ਨੁਕਸਾਨ ਹੋਊਗਾ।
ਇਹ ਸਰ ਮਸਲਾ ਇਹ ਹੈ ਵੀ ਪਹਿਲਾਂ 3 3.5 ਸਾਲ ਤੋਂ ਪੁਰਾਣੀ ਕਮੇਟੀ ਚੱਲ ਆ ਰਹੀ ਹੈ, ਕੋਈ ਇਹਨਾਂ ਦਾ ਬਦਲੀ ਨਹੀਂ ਹੋਇਆ, ਕੋਈ ਕੁਛ ਨਹੀਂ, ਜਦੋਂ ਕਿ ਹਰ ਸਾਲ ਬਦਲੀ ਕਰਨੀ ਪੈਂਦੀ ਹੈ। ਤੇ ਹੁਣ ਉਹਨਾਂ ਨੇ ਇਹ ਕਰਤਾ ਜੀ ਵੀ ਹੁਣ ਤੁਸੀਂ ਕਮੇਟੀ ਨਵੀਂ ਚੁਣ ਲਓ, ਮੈਨੂੰ ਪ੍ਰਧਾਨਗੀ ਦੀ ਲੋੜ ਨਹੀਂ ਹੈ ਜੀ। ਤੇ ਫਿਰ ਪਿੰਡ ਨੇ ਜੀ ਲੋਹੜੀ ਵਾਲੇ ਦਿਨ ਉਦੋਂ ਜਿੱਦਣ ਭੋਗ ਪਿਆ ਹੈ ਗੁਰਦੁਆਰਾ ਸਾਹਿਬ ਅਖੰਡ ਪਾਠ ਸਾਹਿਬ ਦਾ, ਉਦੋਂ ਬਾਅਦ ਚ ਪੂਰੇ ਪਿੰਡ ਨੇ ਇਕੱਠੇ ਹੋ ਕੇ ਜੋ ਮੈਂਬਰ ਕਮੇਟੀ ਹੈ ਚੁਣੀ ਗਈ ਜੀ। ਚੁਣਨ ਤੋਂ ਬਾਅਦ ਚ ਪੰਚਾਇਤ ਨੇ ਵੀ ਸਹਿਮਤੀ ਪਾਤੀ ਜੀ। ਉਦੋਂ ਬਾਅਦ ਉਸ ਟਾਈਮ ਤੇ ਤਾਂ ਕੋਈ ਬੋਲਿਆ ਨਹੀਂ, ਲੇਕਿਨ ਬਾਅਦ ਚ ਇਹਨਾਂ ਨੇ ਚਾਬੀ ਤੇ ਰੌਲਾ ਪਾ ਲਿਆ ਵੀ ਸਾਨੂੰ ਚਾਬੀਆਂ ਨਹੀਂ ਦਿੱਤੀਆਂ। ਤੇ ਹੁਣ ਇਹ ਜਾਣਨ ਕਿਉਂ ਨਹੀਂ ਦਿੰਦੇ, ਕੀ ਹੈ ਤਾਂ ਉਹੀ ਜਾਣਨ ਜੀ।
ਕਿੰਨਾਂ ਨੇ ਰੌਲਾ ਪਾ ਲਿਆ ਜੀ? ਕੀ ਨਾਮ ਨੇ ਉਹ ਬੰਦੇ ਦੇ?
ਪ੍ਰੀਤਮ ਸਿੰਘ, ਜਥੇਦਾਰ ਪ੍ਰੀਤਮ ਸਿੰਘ, ਉਹ ਚਾਬੀਆਂ ਨਹੀਂ ਦੇ ਰਹੇ।
ਕਰਕੇ ਸਪੀਕਰ ਦੇ ਵਿੱਚ ਅਸੀਂ ਨਵੀਂ ਕਮੇਟੀ ਚੁਣਤੀ ਜੀ। ਨਵੀਂ ਕਮੇਟੀ ਚੁਣਨ ਤੋਂ ਬਾਅਦ ਅਸੀਂ ਜਥੇਦਾਰ ਸਾਹਿਬ ਨੂੰ ਫੋਨ ਕਰਿਆ ਸੀ ਕਿ ਵੀ ਚਾਬੀਆਂ ਤੇ ਸਾਨੂੰ ਬਾਕੀ ਉਹ ਜਿਹੜੀ ਕਮੇਟੀ ਚੁਣੀ ਗਈ ਵੀ ਉਹਨੂੰ ਰਿਕਾਰਡ ਦਿਓ। ਜਥੇਦਾਰ ਕਹਿੰਦਾ ਵੀ ਮੈਂ ਹੁਣ ਗੰਨਿਆਂ ਦੀ ਟਰਾਲੀ ਲੈ ਕੇ ਜਾ ਰਿਹਾ, ਵੀ ਉਦੋਂ ਬਾਅਦ ਆ ਕੇ ਮੈਂ ਤੁਹਾਨੂੰ ਦੇ ਦੂੰਗਾ। ਉਦੋਂ ਜਦ ਅਸੀਂ 2-3 ਦਿਨ ਲੰਘਣ ਤੋਂ ਬਾਅਦ ਅਸੀਂ ਫੇਰ ਉਹਨਾਂ ਨਾਲ ਰਾਬਤਾ ਕਾਇਮ ਕਰਿਆ। ਅਸੀਂ ਕਿਹਾ ਵੀ ਚਾਬੀਆਂ ਦਿਓ, ਹਿਸਾਬ ਦਿਓ।
ਕਹਿੰਦਾ ਵੀ ਮੈਨੂੰ ਤਾਂ ਕੁਛ ਬੰਦੇ ਮਤਲਬ ਚਾਬੀਆਂ ਨਹੀਂ ਦੇਣ ਦਿੰਦੇ। ਅਸੀਂ ਕਿਹਾ ਵੀ ਇਹ ਤਾਂ ਗਲਤ ਗੱਲ ਆ। ਅਸੀਂ ਚੌਂਕੀ ਚਲੇ ਗਏ ਜੀ। ਚੌਂਕੀ ਇੰਚਾਰਜ ਕਰਮਜੀਤ ਸਿੰਘ ਨੇ ਉਹ ਬੰਦਿਆਂ ਨੂੰ ਬੁਲਾਇਆ ਜੀ। ਉੱਥੇ ਸਾਰੀ ਗੱਲਬਾਤ ਸਾਡੀ ਸੁਣੀ ਗਈ ਅਤੇ ਉਹਨੂੰ ਕਿਹਾ ਵੀ ਭਾਈ ਜਦ ਤੂੰ ਪ੍ਰਧਾਨਗੀ ਛੱਡਤੀ, ਤੂੰ ਚਾਬੀਆਂ ਕਿਉਂ ਨਹੀਂ ਦੇ ਰਿਹਾ? ਕਹਿੰਦਾ ਜੀ ਕੁਛ ਬੰਦੇ ਮੈਨੂੰ ਦੇਣ ਨਹੀਂ ਦਿੰਦੇ ਚਾਬੀਆਂ ਜੀ, ਆਇਆ ਜੀ ਫਲਾਣਾ, ਮੈਂ ਦੇਣ ਨੂੰ ਤਿਆਰ ਹਾਂ। ਚਲੋ ਅਸੀਂ ਸਾਡਾ ਚੌਂਕੀ ਵਾਲਿਆਂ ਨੇ ਵੀ ਕੁਛ ਨਹੀਂ ਕਰਿਆ ਜੀ। ਉਦੋਂ ਬਾਅਦ ਅਸੀਂ SHO Gurbhajan ਲਵੇ ਚਲੇ ਗਏ ਜੀ, ਆਪਣੇ ਧੂਰੀ ਜੀ। ਗੁਰਭਜਨ ਸਾਹਿਬ ਨੇ ਵੀ ਸਾਨੂੰ ਇਹੀ ਗੱਲ ਕਿਹਾ, ਵਿਸ਼ਵਾਸ 'ਚ ਰੱਖਿਆ ਵੀ ਅਸੀਂ ਚਾਬੀਆਂ ਦਵਾ ਦਿੰਦੇ ਹਾਂ ਜੀ ਤੁਹਾਨੂੰ, ਕੋਈ ਨਾ ਕੱਲ੍ਹ ਨੂੰ ਦਵਾ ਦਾਂਗੇ, ਪਰਸੋਂ ਨੂੰ ਦਵਾ ਦਾਂਗੇ। ਚਲੋ ਸਾਡੀ ਉੱਤੇ ਵੀ ਇੰਨੀ ਕੋਈ ਮਤਲਬ ਨਾ ਕਿਹਾ ਵੀ ਅਸੀਂ ਦਵਾਉਂਦੇ ਨਹੀਂ, ਨਾ ਕਿਹਾ ਵੀ ਅਸੀਂ ਦਵਾ ਦਾਂਗੇ, ਮਤਲਬ ਦਵਾ ਦਾਂਗੇ ਜੀ, ਕੱਲ੍ਹ ਨੂੰ ਆ ਜਾਇਓ ਜੀ, ਪਰਸੋਂ। ਅਸੀਂ ਉਸ ਤੋਂ ਬਾਅਦ ਜੀ ਗੋਲਡੀ ਸਾਹਿਬ ਲਵੇ ਚਲੇ ਗਏ। ਸੋ ਸਾਡੇ MLA ਸਾਹਿਬ ਨੇ ਹੁਣ ਕਾਂਗਰਸ ਦੇ, ਉਹਨਾਂ ਨੇ ਵੀ ਸਾਨੂੰ ਜੀ ਘੱਟੋ ਘੱਟ ਮਹੀਨਾ ਡੇਢ ਮਹੀਨਾ ਅਸੀਂ ਤੜਕੇ ਸਵੇਰੇ 9 ਵਜੇ ਜਾਇਆ ਕਰੀਏ, 15-20 ਬੰਦੇ, ਬਸ ਅਸੀਂ ਚਾਬੀਆਂ ਦਵਾ ਦਾਂਗੇ ਜੀ, ਅਸੀਂ ਅੱਜ ਦਵਾਉਣਾ ਜੀ, ਮੈਂ ਹੁਣ ਉੱਧਰ ਚਲਿਆ ਗਿਆ ਜੀ, ਆਪਣੇ ਵਿਧਾਨ ਸਭਾ ਸੈਸ਼ਨ ਚੱਲ ਰਿਹਾ ਤੁਹਾਡਾ, ਸੈਸ਼ਨ ਤੋਂ ਬਾਅਦ ਮੈਂ ਦਵਾ ਦੂੰਗਾ ਚਾਬੀ। ਮਤਲਬ ਕੋਈ ਇਸ ਦਾ ਅੱਜ 2 ਮਹੀਨੇ ਹੋ ਗਏ ਜੀ, ਕੋਈ ਸਿੱਟਾ ਨਹੀਂ ਨਿਕਲਿਆ।
ਦਬਾਉਣ ਤੱਕ ਉੱਪੜਿਆ ਨਹੀਂ।
ਪਿੰਡ ਦੇ ਨਾਲ ਇੰਨਾ ਧੱਕਾ ਹੋ ਰਿਹਾ ਕੁਛ ਚੰਨ ਬੰਦਿਆਂ ਨੇ, ਮਤਲਬ ਵੀ ਚੰਨ ਬੰਦਿਆਂ ਨੇ ਜਿਹੜੇ ਮਤਲਬ ਇਹ ਧੱਕਾ ਕਰਦੇ ਨੇ ਗੁਰਦੁਆਰਾ ਸਾਹਿਬ 'ਚ, ਉਹ ਸਾਰੇ ਮਤਲਬ ਇਹ ਚੀਜ਼ ਨੂੰ ਪੈਸਿਆਂ ਦਾ ਕੋਈ ਹਿਸਾਬ ਨਹੀਂ ਦੇ ਰਹੇ ਪਿੰਡ ਵਾਸੀਆਂ ਨੂੰ। ਹੋਰ ਸਿਰਫ 2-3 ਬੰਦੇ ਕਮੇਟੀ ਚਲਾ ਰਹੇ ਨੇ, 4 ਸਾਲ ਹੋ ਗਏ ਲਗਾਤਾਰ।
ਜਿਹੜਾ ਤੁਸੀਂ MLA Dalvir Singh Goldy ਦੀ ਸ਼ਮੂਲੀਅਤ
ਮੈਂ ਜਨਕਰਾਜ ਸ਼ਰਮਾ, ਵਾਸੀ ਪਲਾਸੌਰ। ਇਹ ਅਸੀਂ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਵੀ ਸਾਡੇ ਆਏ ਸਾਲ ਸੰਗਰਾਂਦ ਦੇ ਦਿਹਾੜੇ 'ਤੇ ਨਵੀਂ ਕਮੇਟੀ ਚੁਣੀ ਜਾਂਦੀ ਹੈ, ਜਦੋਂ ਕਿ ਦੂਸਰੀ ਪੱਖ ਉਹਨਾਂ ਨੂੰ 3-4 ਸਾਲ ਲਗਾਤਾਰ ਹੋ ਗਏ ਕਮੇਟੀ ਚਲਾਉਂਦਿਆਂ ਨੂੰ, ਨਾ ਪਿੰਡ ਦਾ ਕੋਈ ਹਿਸਾਬ, ਨਾ ਗੁਰਦੁਆਰੇ ਦਾ ਕੋਈ ਹਿਸਾਬ ਕਿਤਾਬ ਤੇ ਲਗਾਤਾਰ ਚੱਲਿਆ ਆ। ਹੁਣ ਜਦੋਂ ਸਾਰੇ ਇਸ ਕੰਮ ਦੇ ਵਿੱਚ ਜਦੋਂ ਪਿੰਡ ਵਾਸੀਆਂ ਨੇ ਵਿਰੋਧਤਾ ਕੀਤੀ ਤਾਂ ਨਵੀਂ ਕਮੇਟੀ ਚੁਣੀ ਗਈ। ਨਵੀਂ ਕਮੇਟੀ ਚੁਣਨ ਦੇ ਬਾਵਜੂਦ ਨਾ ਉਹਨਾਂ ਨੂੰ ਕੋਈ ਚਾਬੀ ਦਿੰਦਾ, ਨਾ ਕੋਈ ਹਿਸਾਬ ਕਿਤਾਬ ਜਾਂਦਾ। ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਪੰਜਾਬ ਸਰਕਾਰ ਨੂੰ ਵੀ ਇਹਨਾਂ ਤੋਂ ਆਪਣੇ MLA ਸਾਹਿਬ ਨੇ, ਗੋਲਡੀ ਸਾਹਿਬ, ਉਹ ਸਿੱਧਾ ਵਿੱਚ ਇਹਦੇ ਵਿੱਚ ਦਖਲਅੰਦਾਜ਼ੀ ਕਰ ਰਹੇ ਨੇ ਵੀ ਸਾਡੇ ਗੁਰੂ ਘਰ ਦੇ ਵਿੱਚ ਇਹ ਰਾਜਨੀਤੀ ਨਾ ਕੀਤੀ ਜਾਵੇ, ਸਾਡਾ ਜੋ ਪਿੰਡ ਦਾ ਮਸਲਾ ਹੈ, ਸਾਡੇ ਪਿੰਡ ਦੇ ਮਸਲੇ 'ਚ ਆਪ ਸੁਲਝਾਇਆ ਜਾਵੇ। ਸਾਨੂੰ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਕੱਲ੍ਹ ਨੂੰ ਕੋਈ ਅਹਰ ਸੌਰ ਹੋ ਜਾਂਦੀ ਹੈ, ਇਹ ਇਹਨਾਂ ਦੀ ਜ਼ਿੰਮੇਵਾਰੀ ਹੋਵੇਗੀ। ਅਸੀਂ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਵੀ ਸਾਡਾ ਇਹ ਜਿਹੜਾ ਮਸਲਾ ਹੈ, ਸਾਡਾ ਮਸਲਾ ਇਹ ਵਿੱਚ ਸੁਲਝਾਇਆ ਜਾਵੇ ਵੀ ਇਹ ਸਾਨੂੰ ਅਸੀਂ ਗੌਰਮੈਂਟ ਨੂੰ ਬਾਰ-ਬਾਰ ਇਹ ਬੇਨਤੀ ਕਰ ਰਹੇ ਹਾਂ।
ਗੋਲਡੀ ਵਿੱਚ ਆਉਂਦਾ, ਗੋਲਡੀ ਵਿੱਚ ਆ
ਧੰਨਵਾਦੀ ਹੋਵਾਂਗੇ ਜੇ ਇਸ ਵਿੱਚ ਸਾਡਾ ਮਸਲਾ ਹੱਲ ਕੀਤਾ ਜਾਵੇ। ਨਹੀਂ ਇੱਥੇ ਇਹ ਪਾਰਟੀਬਾਜ਼ੀ ਹੋਣ ਦੇ ਨਾਤੇ ਸਿਰਫ 3-4 ਬੰਦੇ ਨੇ ਜਿਹੜੇ ਇੱਥੇ ਇਹਦੇ ਕੰਮ ਦੇ ਵਿੱਚ ਦਾਖਲ ਨੇ। ਅੱਗੇ ਸਾਡਾ ਚੰਗਾ ਭਲਾ ਗੁਰੂ ਘਰ, ਇਤਿਹਾਸਕ ਗੁਰਦੁਆਰਾ ਹੈ।
ਨਾਮ ਨੇ ਜਿਹੜਾ ਤੁਸੀਂ
ਇਹ ਆਪਣਾ ਇੱਕ ਬਲਵਿੰਦਰ ਸਿੰਘ ਬਿੰਦੀ ਹੈ, ਇੱਕ ਪ੍ਰੀਤਮ ਸਿੰਘ ਭੋਲਾ ਹੈ ਤੇ ਇੱਕ ਕਰਮਜੀਤ ਸਿੰਘ ਹੈ।
ਬਲਵਿੰਦਰ ਸਿੰਘ ਬਿੰਦੀ, ਪ੍ਰੀਤਮ ਭੋਲਾ, ਕਰਮਜੀਤ। ਕਰਮਜੀਤ।